ਭੋਜਨ, ਭਜਨ, ਖਜ਼ਾਨਾ ਤੇ ਨਾਰੀ, ਇਹ ਚਾਰੇ ਜਦੋਂ ਪੜਦੇ 'ਚ ਸੀ ਮੇਰਾ ਦਾਦਾ ਜੀਂਦਾ ਸੀ। ਅੱਜ ਚਾਰੇ ਚੀਜ਼ਾਂ ਨੰਗੀਆਂ ਤੇ ਲੋਕਾਂ ਰੁਲ ਗਈ। ਪਹਿਲਾ ਭੋਜਨ ਸੀ, ਪਰਦੇ 'ਚ ਬੀਬੀ ਨੇ ਕੇਸਕੀ ਬੰਨ੍ਹ ਕੇ ਜੁੱਤੀ ਲਾਹ ਕੇ ਆਟਾ ਗੁੰਨਣਾ, ਮਾਵਾਂ ਬੈਠੀਆਂ ਪਾਠ ਕਰ ਕਰਕੇ, ਅੱਜ ਖਤਮ। ਅੱਜ ਨੰਗੇ ਸਿਰ ਤੇ ਜੁੱਤੀਆਂ ਪਾ ਕੇ ਤੇ ਨਾਲ ਦੂਜਾ ਤੀਜਾ ਕਰਕੇ ਖਾਣਾ ਬੰਦ ਆ, ਉਹੋ ਹੀ ਖਾਣਾ ਗੁਰੂ ਗ੍ਰੰਥ ਸਾਹਿਬ ਨੂੰ ਕਿਰਪਾਨ ਭੇਟ ਹੋ ਰਿਹਾ। ਬੋਲੋ ਵਾਹਿਗੁਰੂ। ਭੋਜਨ ਵੀ ਨੰਗਾ, ਦੂਜਾ ਭਜਨ। 26 ਸਾਲ ਮਹਾਰਾਜ ਬਾਬੇ ਬਕਾਲੇ ਬੈਠੇ ਰਹੇ ਗੁਰੂ ਨਾਨਕ ਸਾਹਿਬ ਇੱਥੇ, ਕਦੇ ਜਤਾਇਆ ਨਹੀਂ। ਅੱਜ ਇੱਕ ਪਾਠ ਕੀਤਾ ਤੇ 20 ਨੂੰ ਦੱਸਤਾ ਵੀ ਮੈਂ ਪਾਠ ਕੀਤਾ, ਆਖੋ ਵਾਹਿਗੁਰੂ। ਅੱਜ ਚੁਪਹਿਰਾ ਸਾਹਿਬ ਚੱਲਦਾ, ਠੀਕ ਬਾਣੀ ਪੜ੍ਹੋ, ਜੁੜੋ। ਕੋਈ ਕੋਠੇ ਤੇ ਚੜ੍ਹਿਆ ਫਿਰਦਾ, ਕੋਈ ਕਿੱਕਰ ਤੇ ਬੈਠਾ ਹੀ, ਕੋਈ ਟੈਂਪੂ ਦੀ ਛੱਤ ਤੇ ਬੈਠਾ, ਕਮਾਲ ਹੋ ਗਈ। ਮਹਾਰਾਜ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਰੋਜ਼ ਤੜਕੇ ਨਿਤਨੇਮ ਕਰ। ਉਹ ਸਪੈਸ਼ਲ ਦੁਪਹਿਰ ਰੱਖੀ ਐ, ਕੋਈ ਛੱਤ ਤੇ ਚੜ੍ਹਿਆ, ਕਈ ਰੁੱਖਾਂ ਤੇ ਚੜ੍ਹ ਕੇ ਵੀ ਟਾਹਣਾ ਟੁੱਟ ਗਿਆ, ਡਿੱਗ ਪਏਗਾ। ਕਿੱਧਰ ਨੂੰ ਤੁਰ ਪਏ? ਭਜਨ ਵੀ ਨੰਗਾ ਹੋ ਗਿਆ ਤੇ ਭੋਜਨ ਤੇ ਤੀਜਾ ਖਜ਼ਾਨਾ। ਸਾਡੇ ਬਜ਼ੁਰਗਾਂ ਨੇ ਗਰੀਬੀ ਵੇਖੀ, 1 ਰੁਪਈਆ ਵੀ ਮਿਲਣਾ ਤੇ ਮੱਥੇ ਨੂੰ ਲਾ ਕੇ ਕਹਿਣਾ ਵਾਹਿਗੁਰੂ ਸ਼ੁਕਰ ਮਾਇਆ। ਤੇ ਅੱਜ ਉਹ ਖਜ਼ਾਨਾ ਸਾਡੇ ਮੁੰਡੇ ਜਦੋਂ ਪਾਰਟੀ ਕਰਦੇ ਆ ਤੇ ਫਿਰ ਇਦਾਂ ਦੱਥੀਆਂ ਖੁੱਲਦੀਆਂ ਤੇ ਲੋਕਾਂ ਦੀਆਂ ਜੁੱਤੀਆਂ ਥੱਲੇ ਉਹ ਮਾਇਆ ਰੁਲਦੀ, ਉੱਤੇ ਥੁੱਕਦੇ, ਸ਼ਰਾਬਾਂ ਰੋੜ੍ਹਦੇ, ਉਹੋ ਹੀ ਪੈਸੇ ਘੁੰਮ ਕੇ ਉਹ ਪਏ। ਇਹ ਉਹੋ ਹੀ ਮਾਇਆ ਵਾ ਜਿਹੜੀ ਲੋਕਾਂ ਪੈਰਾਂ ਥੱਲੇ ਸੁੱਟੀ, ਠੇਡੇ ਮਾਰੇ, ਰੁਲਦੀ ਰੁਲਦੀ ਅੱਜ ਇੱਥੇ ਆਈ ਹੈ। ਸਤਿਗੁਰੂ ਫੇਰ ਵੀ ਵੱਡੇ ਦਿਲ ਵਾਲੇ ਐ, ਕਿਉਂਕਿ ਜਿਹੜੇ ਨੋਟ ਨੂੰ ਕੋਈ ਨਾ ਪੁੱਛੇ ਉਹਨੂੰ ਵੀ ਬਾਬਾ ਰੱਖਦਾ। ਜਦੋਂ ਬੰਦਾ ਮੰਜੀ ਤੇ ਪੈ ਜਾਂਦਾ, 100-100 ਕਿੱਲੇ ਦੇ ਮਾਲਕ, ਮੈਂ ਅਰਦਾਸ ਕਰਦਾ ਰਿਹਾ ਖੁਦ, ਜਿਹੜੇ ਮੰਜੀਆਂ ਤੇ ਪਏ ਘਰ ਦੇ ਕਹਿੰਦੇ ਬਾਬਾ ਜੀ ਕਰੋ ਰੱਬ ਰੱਬ, ਕਿਤੇ ਮਹਾਰਾਜ ਇਹਨੂੰ ਲੈ ਜੇ। ਭਜਨ ਵੀ ਨੰਗਾ ਹੋ ਗਿਆ ਤੇ ਭੋਜਨ ਵੀ ਤੇ ਖਜ਼ਾਨਾ ਸਾਡਾ ਵੀ ਅੱਜ ਰੁਲ ਗਿਆ। ਮਾਇਆ ਦੀ ਇੰਨੀ ਬੇਪੱਤੀ ਕਰਤੀ। ਤੇ ਚੌਥਾ ਸੀ ਘਰ ਵਾਲੀ ਨਾਰੀ, ਉਹ ਵੀ ਕੱਪੜੇ ਸਾਰੇ ਉਤਾਰਤੇ। ਗੁੱਸਾ ਨਾ ਕਰਿਓ ਮੇਰਾ, ਕਰ ਵੀ ਲਓਗੇ, ਇੱਕ ਚੀਜ਼ ਖੁਸ਼ ਹੁੰਦੀ ਜੇ, ਜਾਂ ਲੋਕਾਂ ਨੂੰ ਕਰ ਲਓ ਤੇ ਜਾਂ ਆ ਬਾਬੇ ਨੂੰ ਕਰ ਲਓ, ਮੈਨੂੰ ਆਹ ਚਾਹੀਦਾ ਹੀ, ਕਿਉਂਕਿ ਜਿੱਦਣ ਮੇਰੇ ਤੇ ਖੱਫਣ ਪਿਆ ਤੁਸੀਂ ਤੇ ਮੜੀਆਂ ਤੱਕ ਜਾਣਾ, ਇਹਨੇ ਅੱਗੇ ਤੱਕ ਜਾਣਾ। ਇਹਦੀ ਗੱਲ ਕਰਾਂਗੇ, ਚੰਗੀ ਲੱਗੀ ਤੇ ਰੱਖ ਲਿਓ, ਨਹੀਂ ਤੇ ਕੋਈ ਨਹੀਂ। ਅੱਜ ਕਿੱਡੀ ਮਾੜੀ ਗੱਲ, ਜਦੋਂ ਲਾਵਾਂ ਹੁੰਦੀਆਂ ਨਾ, ਸਾਰਾ ਸਰੀਰ ਸਾਡੀਆਂ ਭੈਣਾਂ ਦਾ ਦੀਂਹਦਾ, 25-30 ਮੂਵੀ ਵਾਲੇ ਵੀਰ ਵੀ ਹੁੰਦੇ ਆ ਜਿਹੜੇ ਉੱਤੋਂ ਫੋਟੋ ਲੈਂਦੇ, ਅੱਧਾ ਸਿਰ ਨੰਗਾ। ਗ੍ਰੰਥੀ ਨੇ ਆਖਿਆ ਪੁੱਤ ਥੋੜ੍ਹੇ ਜਿਹੇ ਕੱਪੜੇ ਸਹੀ ਕਰੋ ਤੇ ਉਹ ਸਿਰ ਢੱਕੋ। ਗੁਰੂ ਕਹਿੰਦੇ ਓਏ ਬਾਬਾ ਤੇਰਾ ਮਤਲਬ ਚਾਰ ਲਾਵਾਂ ਨਾ ਵਾ, ਪੜ੍ਹਨੀਆਂ ਤੇ ਠੀਕ ਆ, ਨਹੀਂ ਤੇ ਦੂਜੇ ਬੰਨਿਓ ਪੜ੍ਹਾ ਲਾਂਗੇ। ਸਾਡੇ ਕੱਪੜੇ ਆ, ਸਾਡਾ ਸਰੀਰ ਆ, ਤੈਨੂੰ ਕੀ ਲੱਗੇ? ਅੱਜ ਚਾਰੇ ਚੀਜ਼ਾਂ ਨੰਗੀਆਂ ਪਈਆਂ, ਭੋਜਨ ਵੀ ਨੰਗਾ, ਖਜ਼ਾਨਾ ਵੀ ਤੇ ਭਜਨ ਵੀ ਤੇ ਆਪਣੀ ਇੱਜ਼ਤ ਵੀ। ਤੇ ਜਦੋਂ ਚਾਰੇ ਹੋ ਜਾਣ ਤੇ ਫਿਰ ਕਹਾਣੀ ਖਤਮ ਹੀ ਆ ਗਏ। ਇਹ ਦੋ ਉੱਤੇ ਤੇ ਮੈਂ ਕੁਝ ਨਹੀਂ ਸੁਣਾ ਸਕਦਾ, ਜੇ ਫੇਰ ਵੀ ਕੋਈ ਭੁੱਲ ਹੋਈ ਤੇ ਮੈਨੂੰ ਮਾਫ ਕਰ।